ਮੈਂ ਕਿਹਾ ਸ਼ੀਲਡ ਦੇਖ ਲੈ ਬਾਈ, ਲੈ ਕਿੰਨੀ ਹੈਵੀ ਸ਼ੀਲਡ ਆ।
ਬਹੁਤ ਭਾਰੀਆਂ ਨੇ।
ਹਾਂ
ਹੂੰ ਹਾਂਜੀ।
ਆਸਾ ਬਾਈ, ਅਸੀਂ ਦਸ ਕੁ ਦਿਨ ਪਹਿਲਾਂ ਹੀ ਹਜੇ ਸਾਡਾ ਪਿਆਰ ਆ ਜਿਹੜਾ ਹਨਾ, ਮੈਂ ਬਾਈ ਨੂੰ YouTube ਤੇ ਦੇਖਿਆ ਤਾਂ ਤਾਂ ਦੇਖ ਕੇ ਮੈਂ ਤਾਂ। ਬਾਕੀ ਤੁਸੀਂ ਐਂ ਦੱਸੋ ਦੇ ਬਾਈ, ਮਸ਼ੀਨ ਦੇਖ ਵੀ ਮਾਡਲ ਜਿਹੜੇ ਹਿਸਾਬ ਦਾ ਮਾਡਲ ਆ,
ਮਸ਼ੀਨ। ਹਾਂ, ਲੈ ਨਿੰਦਰ, ਵਧਾਈਆਂ ਹੋ ਗਈਆਂ ਭਾਈ।
ਤੁਹਾਨੂੰ ਬਾਈ ਜ਼ਿਆਦੇ ਪੁਰਾਣੇ ਭਾਈਆਂ ਨੂੰ, ਸਾਡੇ ਬੜੇ ਭਾਈਆਂ।
ਸਾਰਿਆਂ ਨੂੰ ਪਿਆ- ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਵੀਡੀਓ ਲੈ ਕੇ ਆਇਆ ਆਪਣਾ ਬਾਈ ਆ ninder ranton ਚਾਰ ਹਜ਼ਾਰ, ਜਿਹਦਾ YouTube ਤੇ ਚੈਨਲ ਬਣਿਆ, Instagram ਤੇ Facebook page ਤੇ। ਉਹ ਬਾਈ ਮਸ਼ੀਨਾਂ ਚਲਾਉਂਦਾ ਹੁੰਦਾ ਸੀਗਾ। ਹੌਲੀ ਹੌਲੀ ਅੱਜ ਆਪਦੀ ਮਿਹਨਤ ਨਾਲ ਬਾਈ ਨੇ ਮਸ਼ੀਨ ਲਈ ਹੈਗੀ। ਆਪਾਂ ਦਵਾਈ ਆ ਜਣੀ ਬਾਈ ਨੂੰ ਮਸ਼ੀਨ, ਤੇ ਆਪਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਵਧਾਈਆਂ ਨੂੰ ਮੁਬਾਰਕਾਂ। ਕੀ ਹਾਲ ਆ ਬਾਈ ਨਿੰਦਰ?
ਸਤਿ ਸ੍ਰੀ ਅਕਾਲ ਜੀ ਬਾਈ ਜੀ, ਹੋਰ ਹਰਦੇਵ ਬਾਈ ਠੀਕ ਠਾਕ?
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਵਧੀਆ ਤੁਹਾਨੂੰ ਵੀਰੇ ਜ਼ਿਆਦੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਹਨਾ ਜ਼ਿਆਦੇ ਵੀ।
ਵਧਾਈਆਂ ਬਾਈ ਤੈਨੂੰ ਪਹਿਲਾਂ ਤਾਂ। ਹਾਂਜੀ,
ਹੋਰ ਸੁਣਾਓ ਜੀ, ਠੀਕ ਠਾਕ ਹੋ
ਬਸ ਵਧੀਆ ਵਧੀਆ। ਹਾਂਜੀ ਹਾਂ, ਠੀਕ ਠਾਕ। ਤੇ ਅੱਜ ਕਰਾਤਾ ਬਾਈ ਦਾ ਸੌਦਾ, ਹੁਣ ਲੈ ਕੇ ਚੱਲਿਆ ਪਿੰਡ ਨੂੰ ਉਹਦੇ ਕੰਬਾਈਨ।
ਬਾਈ? ਦਸ਼ਮੇਸ਼ ਮਸ਼ੀਨ ਆ ਇਕਾਨਵੇਂ ਸੌ ਹਨਾ।
ਹਾਂਜੀ।
ਚਲੋ ਸ਼ੁਰੂਆਤ ਤਾਂ ਕਰੀਏ, ਕਹਿੰਦੇ ਵੀ ਮਿਹਨਤ ਨੂੰ ਫਲ ਹਨਾ ਬਾਈ। ਆਪਣੇ ਨਾ ਬਹੁਤ ਦੇਰ ਹੋ ਗਈ ਤੇਰੇ ਨਾਲ ਕਰਦੇ ਬਾਈ, ਬਹੁਤ ਮੈਂ ਕਹਿੰਦਾ ਵੀ ਆ ਦਾੜੀ 'ਚ ਧੌਲੇ ਆ ਗਏ ਵੀ ਇਹੀ ਕੰਮ ਕਰਦੇ ਆ ਨੂੰ।
ਇਹ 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 ਤਾਂ ਮਸ਼ੀਨਾਂ ਚਲਾਉਂਦੇ ਨੂੰ। ਠੀਕ ਆ, ਠੀਕ ਆ,
ਫਿਰ ਪਿਛਲੇ ਸਾਲ ਦਾ ਵਿਚਾਰ ਬਣਦਾ ਤਾਂ ਵੀ ਮਸ਼ੀਨ ਲੈ ਲਈਏ ਲੈ ਲਈਏ, ਪਰ ਚਲੋ ਕੰਪਨੀਆਂ ਆਪਣੇ ਸਾਰੀਆਂ ਤੁਹਾਨੂੰ ਪਤਾ ਹੀ ਆ ਨਾ, ਆਪਾਂ ਕੰਪਨੀਆਂ ਦੇ ਵਿੱਚ ਜਾਂਦੇ ਆ, ਵਿਚਾਰੇ ਸਾਰੇ ਆਪਣਾ ਸਾਥ ਦਿੰਦੇ ਆ ਵੀ ਨਵੀਂ ਲੈ ਨਿੰਦਰਾ ਹਨਾ, ਆ ਜਾ ਚੱਕ ਲਿਆ, ਘਰੇ ਛੱਡੇ ਆਉਂਦੇ ਆ।
ਠੀਕ ਆ। ਉਹ ਸਾਥ ਦਿੰਦੇ ਨੇ, ਸਹੀ ਗੱਲ। ਹਾਂ, ਸਹੀ ਗੱਲ ਆ।
ਪਰ ਬਾਈ ਆਪਾਂ ਜਿੰਨਾ ਕੁ ਆਪਣਾ ਹਨਾ ਬਜਟ ਤਾਂ ਉਹ ਬਜਟ ਦੇ ਵਿੱਚ ਹੀ ਰਹਿ ਕੇ।
ਅਸਲ ਨਿੰਦਰ ਸਿੰਘ ਲਾਉਣੇ ਪੈਸੇ ਉਨੇ ਹੀ ਚਾਹੀਦੇ ਨੇ ਜਿੰਨੇ ਕੋਲ ਹੋਣ।
ਜੀ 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 ਜੀ
ਜੇ ਹੁਣ ਆਪਾਂ ਨਵੀਂ ਮਸ਼ੀਨ ਮਿਲੀ ਤਾਂ ਆਧਾਰ ਕਾਰਡ ਤੇ ਲੋਨ ਹੋਈ ਜਾਂਦਾ, ਮਿਲੀ ਜਾਂਦੀਆਂ ਨੇ, ਪਰ ਉਹਦੀ ਜੇ ਹੁਣ ਮੰਨ ਲਓ ਤਾਂ ਪੰਜ ਲੱਖ ਚਾਰ ਲੱਖ ਕਿਸ਼ਤ ਆਊਗੀ, ਇਹਨੇ ਹੁਣ ਜਿੰਨੇ ਕਮਾਏ ਕੋਲੇ ਤਾਂ ਰਹਿਣਗੇ।
ਹਾਂਜੀ ਹਾਂ ਹਾਂਜੀ ਹਾਂਜੀ ਜੀ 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 ਕਿ ਵੀ ਉਹ ਝਾਕਣਾ ਨਹੀਂ ਹੈਗੀ ਵੀ ਨਾ ਛੇ ਮਹੀਨੇ ਬਾਈ ਉਹੀ ਆ ਜਾਂਦੇ ਆ।
ਹਾਂ ਹਾਂ,
ਜੇ ਆਪਾਂ ਦੇਖੀਏ ਕਿਸੇ ਤੇ ਛੇ ਮਹੀਨੇ ਉਹੀ ਆ ਜਾਂਦੇ ਦੇਣੇ ਆ, ਜੇ ਉਹੀ ਆਏ ਨਾ ਲੈਣੇ ਆ ਫੇਰ ਨਹੀਂ ਆਉਂਦੇ।
ਉਹੀ ਆ ਜਾਂਦੇ ਨੇ, ਫੇਰ ਨਹੀਂ ਆਉਂਦੇ।
ਹਾਂ
ਬਾਕੀ ਕਈ ਵਾਰ ਇਹ ਹੁੰਦਾ ਆਪਣਾ ਗਾਹਕ ਹੁੰਦਾ ਲੇਟ ਫੇਟ ਕਰ ਦਿੰਦਾ ਹਨਾ, ਕਿਸ਼ਤ ਵਾਲੇ ਨੇ ਤਾਂ ਲੇਟ ਫੇਟ ਕਰਨੀ ਨੀ ਗੀ
ਹਾਂਜੀ ਹਾਂਜੀ ਜੀ ਜੀ। ਬਾਕੀ ਤੁਸੀਂ ਐਂ ਦੱਸੋ ਦੇ ਬਾਈ, ਮਸ਼ੀਨ ਦੇਖ ਵੀ ਮਾਡਲ ਜਿਹੜੇ ਹਿਸਾਬ ਦਾ ਮਾਡਲ ਆ, ਉਹ ਹਿਸਾਬ ਦਾ ਮਾਡਲ ਤਾਂ ਲੱਗਦੀ ਨਹੀਂ।
ਮਸ਼ੀਨ। ਹਾਂ,
ਹੁਣ ਆਹ ਅੱਠ ਮਾਡਲ ਮਸ਼ੀਨ ਆ ਇਹ, ਹੁਣ ਤੇਰੇ ਤੈਨੂੰ ਪਤਾ ਹੀ ਆ ਵੀ ਇਹ ਮਸ਼ੀਨਦਾਰ ਮਸ਼ੀਨ ਦਾ ਕਿੰਨਾ ਫਰਕ ਆ।
ਲੱਗਦੀ ਨਹੀਂ। ਠੀਕ ਆ। ਹਾਂ, ਬਹੁਤਾ ਜ਼ਿਆਦਾ ਫਰਕ ਆ।
ਬਾਕੀ ਸਹੀ ਗੱਲ ਵੀ ਦਸ਼ਮੇਸ਼ ਦਾ ਬੁਢਾਪਾ ਚੰਗਾ ਚੰਗਾ ਹੈ ਨਾ।
ਬੁਢਾਪਾ ਇਹਦਾ ਮਾੜਾ ਨਹੀਂ ਹੈਗਾ, ਇਹਦਾ ਵਧੀਆ।
ਹੂੰ ਇਹ ਤਾਂ ਹੈ।
ਬੁਢਾਪੇ 'ਚ ਜਾਂਦੀ ਨਹੀਂ ਇਹ,
ਮੈਂ ਕਿਹਾ ਸ਼ੀਲਡ ਦੇਖ ਲੈ ਬਾਈ, ਲੈ ਕਿੰਨੀ ਹੈਵੀ ਸ਼ੀਲਡ ਆ।
ਬਹੁਤ ਭਾਰੀਆਂ ਨੇ।
ਹਾਂ
ਹੂੰ
ਮੈਂ ਕਹਿੰਦਾ ਜੇ ਬੰਦਾ ਦਸ ਮਿੰਟ ਚੱਕ ਕੇ ਖੜਾ ਦਈਏ ਤਾਂ ਦੰਦਲ ਪਾ ਦੂ।
ਬਾਕੀ ਹੋਰ ਆ ਨਿੰਦਰ, ਦੇਖ ਲਾ ਜਿਵੇਂ ਮਾਡਲ ਅੱਠ ਸੱਤ ਅੱਠ ਅੱਠ ਮਾਡਲ ਆ ਹਨਾ,
ਹਾਂਜੀ ਹਾਂਜੀ। ਨਹੀਂ ਨੜਿਨਵੇਂ ਬਾਈ, ਨੜਿਨਵੇਂ ਮਾਡਲ ਆ ਬਾਈ।
ਨੜਿਨਵੇਂ ਮਾਡਲ ਆ, ਠੀਕ ਆ, ਕਿਤੋਂ ਗਲੀ ਨਹੀਂ ਪਚੀ ਨਹੀਂ ਹਨਾ, ਤੇ ਆਈ ਕਿਤੇ ਵੀ ਨਹੀਂ ਹੋਈ ਵੀ, ਇਹ ਤਾਂ ਚੀਜ਼ ਇਹਨੂੰ ਹੁੰਦੀ ਨਹੀਂ।
ਬਾਈ ਐਨ ਮਸ਼ੀਨ ਬਿਲਡਿੰਗ ਨਹੀਂ ਹੋਈ ਕਿਤੇ ਜੀ।
ਤੇ ਆ ਐਲੀਵੇਟਰ ਨਹੀਂ, ਤੂੰ ਐ ਲਾ ਲਾ ਵੀ ਬਦਲਣ ਵਾਲੇ ਹੋਏ ਬਣੇ, ਬਸ ਇੱਕ ਆ ਛੋਟੀ ਜੀ ਪੱਤੀ ਧਰ ਕੇ ਵੈਲਡਿੰਗ ਹੋਈ ਆ, ਹੋਰ ਕਿਤੇ
ਬਸ ਹੈ ਨਾ ਬਈ, ਸਹੀ ਗੱਲ ਹੈ। ਪੁਰਾਣਾ ਲੋਹਾ ਆਉਂਦਾ ਤਾ ਜਿਹੜਾ ਸ਼ਿਲਡ ਬਾਈ ਚੱਕਣੇ, ਮੈਂ ਕਹਿੰਦਾ ਦਮ ਟੁੱਟ ਗਿਆ।
ਮੈਂ ਕਿਹਾ ਬਹੁਤ ਭਾਰੀ, ਬਹੁਤ ਹੈਵੀ ਲੋਹਾ ਲਾਉਂਦੇ ਨੇਗੇ ਆ, ਕਿਤੋਂ ਮੰਨ ਲਾ ਵੀ ਪੂਸ ਨਹੀਂ, ਗਲੀ ਨਹੀਂ, ਖਰੀ ਨਹੀਂ ਕਿਤੋਂ ਹਨਾ।
ਹਾਂ ਐਨ ਮਸ਼ੀਨ ਚਲੋ ਮਾਡਲ ਦੇ ਹਿਸਾਬ ਨਾਲ ਜਿਵੇਂ ਆਪਾਂ ਦੇਖ ਲਈਏ ਨਾ, ਲੋਹਾ ਮਾੜਾ ਮੋਟਾ ਨਹੀਂ ਖੜ ਜਾਂਦਾ, ਪਰ ਮਸ਼ੀਨ ਐ ਪੂਰੀ।
ਹਾਂ
ਦੇਖ ਕੇ ਕੱਲ ਮੈਂ ਕਿਹਾ ਵੀ ਨਹੀਂ, ਮੇਰਾ ਮੇਰਾ ਰਾਜੂ ਆਪਣਾ ਰਿਸ਼ਤੇਦਾਰ ਆ, ਕਹਿੰਦਾ ਵੀ ਜੀਜੇ ਮਸ਼ੀਨ ਛੱਡਣੀ ਨਹੀਂ ਹੈਗੀ, ਵੀ ਮਸ਼ੀਨ ਛੱਡਣ ਵਾਲੀ ਨਹੀਂ ਹੈਗੀ ਵੀ।
ਹਾਂ ਠੀਕ ਆ, ਨਹੀਂ ਹੈਗੀ। ਚਲੋ ਆਪਾਂ
ਚਲੋ ਧੰਨਵਾਦ ਕਰਦੇ ਆ ਅਮਰਦੀਪ ਬਾਈ, ਅਮਰਦੀਪ ਦਾ ਹਨਾ, Dasmesh combine ਚ ਆਪਣਾ ਵੀਰ ਮੈਨੇਜਰ ਆ।
ਹਾਂਜੀ ਹਾਂ
ਚਲੋ ਉਹਨੇ ਆਪਣੇ ਘਰ ਵਾਸਤੇ ਰੱਖੀ, ਮੈਨੂੰ ਕਹਿੰਦਾ ਵੀ ਤੈਨੂੰ ਦਿਖਾ ਕੇ ਲਿਆਉਣੀ ਆ ਮਸ਼ੀਨ, ਨੜਿਨਵੇਂ ਮਾਡਲ ਮਸ਼ੀਨ ਆ, ਵੀ ਦੇਣੀ ਨਹੀਂ, ਆਪਣੇ ਵਾਸਤੇ ਰੱਖੀ ਹੋਈ ਆ। ਬਾਈ ਕੱਲ ਮੇਰੀ ਦੇਖ ਕੇ ਮਸ਼ੀਨ ਨੂੰ ਮੈਂ ਕਿਹਾ ਨਹੀਂ, ਮੇਰੀ ਨੀਤ ਖਰਾਬ ਹੋ ਗਈ।
ਨਹੀਂ ਹਾਂ
ਮੈਂ ਕਿਹਾ ਨਹੀਂ ਵੀ ਅਮਰਦੀਪ ਬਾਈ ਕੰਮ ਕਰਨਾ, ਲੈ ਕੇ ਹੀ ਜਾਣੀ ਹੈ।
ਨਿੰਦਰ ਗੱਲ ਆ ਨਹੀਂ ਹੈ ਵੀ ਯਾਰਾਂ ਦਾ ਯਾਰ ਹੀ ਅਮਰਜੀਤ, ਠੀਕ ਆ।
ਨਹੀਂ ਬਾਈ ਬਹੁਤ, ਮੈਂ ਕਹਿੰਦਾ ਵੀ ਗੱਲ ਛੱਡ ਦੋ ਤੁਸੀਂ
ਕੋਈ ਐ ਲਾਲਾ ਹੁਣ ਜਦੋਂ ਆਪਾਂ ਸੌਦਾ ਕਰਿਆ, ਨਹੀਂ ਬੰਦਾ ਕਹਿੰਦਾ ਯਾਰ ਮੈਂ ਤਾਂ ਇਦੂ ਘੱਟ ਦਿੰਦਾ ਨਹੀਂ, ਆਪਣੀ ਗੱਲ ਮੋੜੀ ਤਾਂ ਨਹੀਂ।
ਜੀ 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 ਨਾ ਵੀਰੇ।
ਉਹਨੇ ਕਹਿਤਾ ਜਿਵੇਂ ਹਰਦੇਵ ਕਰ ਦੂੰ ਮੈਨੂੰ ਮਨਜ਼ੂਰ ਆ।
ਹਾਂ ਬਾਕੀ ਤੁਸੀਂ ਪੈ ਗਏ। ਹਾਂ ਤਾਂ ਹੀ ਮੈਂ ਦੇਖੋ ਇੱਕ ਗੱਲ ਹੋਰ ਬਾਈ, ਆਪਾਂ ਨਾ ਬਈ ਕਹਿ ਦਈਏ ਵੀ ਕਿੰਨਾ ਟਾਈਮ ਹੋ ਗਿਆ ਮੈਨੂੰ ਵੀ ਚਲੋ ਸੋਸ਼ਲ ਮੀਡੀਆ ਤੇ ਆਸਾ ਬਾਈ, ਅਸੀਂ ਦਸ ਕੁ ਦਿਨ ਪਹਿਲਾਂ ਹੀ ਹਜੇ ਸਾਡਾ ਪਿਆਰ ਆ ਜਿਹੜਾ ਹਨਾ, ਮੈਂ ਬਾਈ ਨੂੰ YouTube ਤੇ ਦੇਖਿਆ ਤਾਂ ਤਾਂ ਦੇਖ ਕੇ ਮੈਂ ਤਾਂ ਅਸੀਂ ਹੀਰਾ ਕੰਬਾਈਨ ਦੇ ਇਕੱਠੇ ਹੋਏ ਆਪਾਂ ਨਾ, ਉੱਥੇ ਇਕੱਠੇ ਹੋਏ ਤਾਂ ਬਾਈ ਦਾ ਬੜਾ ਵਧੀਆ ਸੁਭਾਅ ਲੱਗਿਆ ਹਨਾ, ਜਿਹੜੀ ਸੱਚੀ ਗੱਲ ਆ ਸਾਹਮਣੇ ਕਹਿਣੀ।
ਹਾਂਜੀ ਹਾਂਜੀ ਇਕੱਠੇ ਹਾਂ ਹੀਰਾ ਕਮਾਈ ਨਾਲ
ਬਾਕੀ ਸਾਡਾ ਇੰਨਾ ਪਿਆਰ ਬਣਿਆ ਬਾਈ ਆ, ਮਹਾਰਾਜ ਦੀ ਕਿਰਪਾ ਗੱਲ ਹਨਾ, ਪਹਿਲੀ ਮਸ਼ੀਨ ਲਈ ਆ, ਬਾਈ ਨੂੰ ਇੱਕ ਫੋਨ ਲਾਇਆ, ਸਾਡੇ ਨਾਲ ਪਹਿਲਾਂ ਉੱਥੇ ਖੜਾ ਜਿੱਥੇ ਅਸੀਂ ਪਹੁੰਚਣਾ, ਦੇਖ ਲਓ ਤੁਸੀਂ।
ਨਹੀਂ ਚਾਹੀਦਾ ਵੀ ਆ ਫਿਰ ਪਤਾ ਜਾਣਾ ਇਹੀ ਕੁਛ ਹੈਗਾ।
ਨਹੀਂ ਵੀਰੇ ਇਹੀ ਕੁਝ ਜਾਣਾ ਹਰੇ, ਹਾਂ ਇਹੀ ਕੁਝ ਰਹਿਣਾ ਉਰੇ ਹਨਾ
ਜੇ ਹੁਣ ਆਪਾਂ ਕਹੀਏ ਮੈਂ ਕਹਾਂ ਮੈਨੂੰ ਡੀਕ, ਠੀਕ ਆ, ਇਹ ਫਿਰ ਮਿੱਤਰਤਾ ਕਾਦੀ ਹੋਈ?
ਜੀ। ਨਹੀਂ ਉਹ ਸਹੀ ਗੱਲ ਆ ਵੀਰੇ, ਇਹੀ ਗੱਲ ਇਹੀ ਹੁੰਦੀ ਆ ਨਾ ਭੈਣ ਭਰਾਵਾਂ ਦੀ।
ਹਾਂ ਕੁਛ ਨਹੀਂ, ਇੱਥੇ ਹੀ ਰਹਿ ਜਾਣਾ।
ਬਾਕੀ ਲਿਜਾਣਾ ਤਾਂ ਕਿਸੇ ਨੇ ਤਾਂ ਕੁਛ ਨਹੀਂ, ਆਹੀ ਕੁਛ ਇੱਥੇ ਹੀ ਰਹਿ ਜਾਣਾ, ਭੱਜੇ ਨੱਠੇ ਫਿਰੀ ਜਾਂਦੇ ਆ, ਇੱਥੇ ਤੇ ਇੱਥੇ ਹੀ ਰਹਿਣਾ ਸਾਰਾ।
ਇਹ ਗੇਅਰ ਚਾਰ ਨੇ ਦੇ, ਠੀਕ ਆ, ਪੂਰੀ ਵਧੀਆ ਮਸ਼ੀਨ, ਕਿਤੋਂ ਨਹੀਂ ਨਹੀਂ ਆ ਤੂੰ ਐ ਲਾ ਲਾ ਵੀ ਇੱਥੋਂ ਜੇ ਹਨਾ ਪਾਣੀ ਵਾਲਾ ਵਾਟਰ ਕੂਲਰ ਧਰੇ ਤੋਂ ਗਲ ਜੇ ਜਾਂਦੀ ਆ ਹਨਾ, ਉਵੇਂ ਹੀ ਪਈ ਆਗੀ।
ਚਾਰ ਗੇਅਰ ਆਈ। ਹੋਰ ਮਸ਼ੀਨ ਵਧੀਆ ਲੱਗੀ? ਹਾਂ ਗਲ ਜਾਂਦੀ ਗਲ ਜਾਂਦੀ ਆ ਨਾ, ਸਾਫ ਪਈ ਆ।
ਲੋਹਾ ਦਾ ਇਹ ਦਸ਼ਮੇਸ਼ ਮਾੜਾ ਲਾਉਂਦੇ ਹੀ ਨਹੀਂਗਾ, ਇਹ ਪਹਿਲੇ ਦਿਨ ਤੋਂ ਆਣਾ ਆਪਣੇ ਮਿੱਤਰਾਂ ਕੋਲੇ ਇੱਕ ਪਚਾਨਵੇਂ ਮਾਡਲ ਆ, ਇੱਕ ਅਠਾਨਵੇਂ ਮਾਡਲ ਆ।
ਸਹੀ ਗੱਲ ਮੈਂ ਜੀ
ਚੁੰਗਾ ਮਿਸਤਰੀ ਨੇ ਦਰਸ਼ਨ ਸਿੰਘ ਹੋਣੀਆਂ ਉਹਨਾਂ ਕੋਲੇ ਨੇ, ਪੂਰੀਆਂ ਵਧੀਆ ਚੱਲਦੀਆਂ ਨੇ ਤੇ ਕੋਈ ਘਾਟ ਵਾਧ ਨਹੀਂ, ਕਿਤੋਂ ਕੋਈ ਗਲੀ ਖੱਪੀ ਨਹੀਂ ਹੈਗੀ, ਨਜ਼ਾਰਾ ਹੀ ਲਿਆਂਦਾ ਪਿਆਗਾ।
ਜੀ। ਬੁਢਾਪਾ ਉਹ ਚੀਜ਼ ਤਾਂ ਵੀਰੇ ਉਹੀ ਚਾਹੀਦੀ ਹੈ ਜਿਹਦਾ ਬੁਢਾਪਾ ਚੰਗਾ ਹੋਵੇ ਹਨਾ। ਹੁਣ ਆ ਤੁਹਾਡੇ ਸਾਹਮਣੇ ਦੇਖ ਲਓ ਵੀ ਨੜਿਨਵੇਂ ਮਾਡਲ ਮਸ਼ੀਨ ਆ ਹਨਾ।
ਬੁਢਾਪਾ ਹੋਇਆ ਹੋਵੇ,
ਮੈਨੂੰ ਮੈਂ ਇੱਕ ਦੋ ਵੀਰਾਂ ਨੂੰ ਆਪਣੇ ਫੋਨ ਲਾਏ, ਸੱਜਣ ਮਿੱਤਰਾਂ ਨੂੰ, ਆਖੇ ਯਾਰ ਇੰਨਾ ਪੁਰਾਣੇ ਮਾਡਲ 'ਚ ਕਾਹਨੂੰ ਫਾਇਦਾ?
ਹਾਂ
ਮੈਂ ਪੁਰਾਣਾ ਮਾਡਲ ਲੱਗਦੀ ਨਹੀਂ। ਬਾਕੀ ਬਾਈ ਬਜਟ ਦੀ ਗੱਲ ਹੁੰਦੀ ਆ ਨਾ, ਵੀ ਆਪਾਂ ਹੁਣ ਆਪਣੇ ਬਜਟ ਤੋਂ ਬਾਹਰ ਚੱਲੀਏ, ਚਾਦਰ ਤੋਂ ਪੈਰ ਬਾਹਰ ਕਰਾਂਗੇ ਤਾਂ ਨੰਗੇ ਰਹਿਣਗੇ ਹਨਾ, ਵਿੱਚ ਰੱਖਾਂਗੇ ਤਾਂ ਢਕੇ ਜਾਣਗੇ ਹਨਾ ਵੀ।
ਲੱਗਦਾ ਹੀ ਨਹੀਂ ਬਸ, ਸਹੀ ਗੱਲ ਆ, ਨੰਗੇ ਰਹਿਣਗੇ, ਸਹੀ ਗੱਲ ਆ। ਹਾਂ ਬਾਕੀ ਹੁਣ ਜਿਵੇਂ ਤੂੰ ਮਿਹਨਤ ਕਰਦਾਗਾ ਤੇ ਨਾਲ ਤੇਰਾ ਰਿਸ਼ਤੇਦਾਰ ਆ, ਦੋਨੇ ਤੁਸੀਂ ਚਲਾਉਣ ਵਾਲੇ ਹੋ।
ਹਾਂਜੀ ਹਾਂ। ਨਹੀਂ ਮੈਂ ਤਾਂ ਵੀਰੇ ਦੇਖ ਲੈ, ਪੁੱਛ ਲੈ ਇਹਨੂੰ, ਆਪਾਂ ਤਾਂ ਮਸ਼ੀਨ ਉੱਪਰ ਹਜੇ ਤੱਕ ਚੜ੍ਹ ਕੇ ਨਹੀਂ ਦੇਖਿਆ।
ਹੂੰ ਠੀਕ ਆ,
ਬਸ ਇਹਨੂੰ ਕਹਿ ਵੀ ਰਾਜੂ ਤਸੱਲੀ ਕਰ ਲਾ।
ਠੀਕ ਆ,
ਹਾਂ ਵੀ ਤਸੱਲੀ ਕਰ ਲਾ ਆਪਣੀ, ਜਦ ਤੇਰੀ ਤਸੱਲੀ ਹੋ ਗਈ। ਕਿਹੜੀ ਤੇ ਤਸੱਲੀ? ਦਸ ਮਾਡਲ ਵੀ ਖੜੀ ਆ ਬਾਈ ਕੋਲੇ, ਉਹ ਵੀ ਇਹਨੂੰ ਦਿਖਾਈ।
ਠੀਕ ਆ,
ਇਹਦਾ ਮਨ ਆ ਜਿਹੜਾ ਇੱਥੇ ਹੀ ਆ ਕੇ ਖੜਾ, ਕਹਿੰਦਾ ਵੀ ਇਹੀ ਲੈ ਕੇ ਜਾਣੀ ਆ।
ਵੀ ਇਹੀ ਲੈ ਕੇ ਜਾ।
ਮੈਂ ਕੱਲ੍ਹ ਦਾ ਇਹੀ ਕਹੀ ਜਾਂਦਾ, ਕਹਿੰਦਾ ਇਹੀ ਲੈ ਕੇ ਜਾਣੀ ਆ।
ਠੀਕ ਆ।
ਹਾਂ ਵੀ ਇਹਨੇ ਇਹੀ ਮਸ਼ੀਨ ਦੀ ਹਾਮੀ ਭਰੀ ਆ।
ਹੋਰ ਨਹੀਂ, ਚਲੋ ਵਧੀਆ। ਖੈਰ ਅਮਰਜੀਤ ਨੇ ਆਪਾਂ ਨੂੰ ਦਿੱਤਾ ਵੀ ਸੰਦ ਚੰਗਾ ਗਾ।
ਹਾਂ ਨਹੀਂ ਅਮਰਜੀਤ ਬਾਈ ਦਾ ਬਹੁਤ ਧੰਨਵਾਦ ਕਰਦੇ ਆ। ਬਾਕੀ ਆਪਣਾ ਗਿੱਲ ਸਾਹਿਬ, ਭਵਨ ਬਾਈ, ਇਹਦਾ ਬਹੁਤ ਧੰਨਵਾਦ ਕਰਦੇ ਆ ਨਾ।
ਆ
ਚਿੱਟਾ ਕੁੜਤਾ ਪਾ ਕੇ ਸਾਡੇ ਨਾਲ ਆਇਆ ਮੇਰਾ ਵੀਰ, ਉਹ ਖੜਾ।
ਲੈ ਨਿੰਦਰ, ਵਧਾਈਆਂ ਹੋ ਗਈਆਂ ਭਾਈ।
ਤੁਹਾਨੂੰ ਬਾਈ ਜ਼ਿਆਦੇ ਪੁਰਾਣੇ ਭਾਈਆਂ ਨੂੰ, ਸਾਡੇ ਬੜੇ ਭਾਈਆਂ ਨੂੰ, ਬਾਕੀ ਅਮਨਦੀਪ ਬਾਈ, ਅਮਰਦੀਪ ਬਾਈ ਦਾ ਧੰਨਵਾਦ ਕਰਦੇ।
ਮੁਬਾਰਕਾਂ ਭਾਈ ਤੈਨੂੰ ਬਹੁਤ ਬਹੁਤ।
ਇਹ
ਅਮਰਜੀਤ,
ਅਮਰਜੀਤ
ਕਹਿੰਦਾ ਮੇਰਾ ਨਾਂ ਨਹੀਂ
ਅਮਰਜੀਤ।
ਫੇਰ ਫੇਰ
ਸਹੀ ਲੈਂਦਾ ਹੈਗਾ। ਉਹ ਆਪਣਾ ਨਾ ਉੱਥੇ ਜਲੰਧਰ ਵੀਰ ਇੱਕ, ਉਹਨੂੰ ਰੋਜ਼ ਡੇਲੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ, ਅਮਨਦੀਪ ਨਾਂ ਉਹਦਾ ਵੀਰ ਦਾ, ਉਹ
ਹਾਂਜੀ,
ਹੂੰ।
ਬਸ ਅਮਨਦੀਪ ਦੇ ਮੂੰਹ ਤੇ ਚੜਿਆ। ਹੋਰ ਬਾਈ ਗੱਲ ਦੇਖਿਆ ਬਾਈ ਦਾ ਫਾਰਮ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਦੇਖ ਆਂਦਾ ਜੀ, ਧੂੜ ਕੱਢੀ ਪਈ ਆ ਬਾਈ ਨੇ।
ਹੂੰ ਮੈਂ ਕਹਿੰਦਾ ਸਾਨੂੰ ਹੁਣ ਮਲੇਰਕੋਟਲਾ ਐਂ ਲੱਗਣ ਲੱਗ ਗਿਆ ਜਿਵੇਂ ਖਮਾਣੋ ਆ।
ਖਮਾਣੋ ਆ, ਸਹੀ ਗੱਲ ਆ। ਹਾਂ, ਪਹਿਲਾਂ ਮੈਂ ਮਲੇਰਕੋਟਲੇ ਆਉਂਦਾ ਨਹੀਂ ਸੀ, ਹੁਣ ਦੇਖ ਲਾ ਹਫ਼ਤੇ ਦੋ ਦੋ ਗੇੜੇ।
ਹਾਂ, ਅਸੀਂ ਵੀ ਨਹੀਂ ਸੀ ਜਾਂਦੇ ਹੈਗੇ ਪਹਿਲਾਂ ਉਧਰ ਨੂੰ ਨੀਲੋਂ ਬੰਨੀ ਨੂੰ, ਪਿਛਲੇ ਸਾਲ ਉਧਰ ਉਹ ਭਾਗ ਆਪਣੇ
ਹਾਂ,
ਨਹੀਂ ਜਿਹੜੇ ਰੂਟ ਲੱਗ
ਫਾਰਮ ਵਾਲੇ ਹਨਾ।
ਆਹ ਰੂਟ ਲੱਗ ਗਿਆ
ਜਾਵੇ ਨਾ, ਹੁਣ ਬਾਈ ਜਦੋਂ ਮੈਂ
ਹਾਂ।
ਬਿਲਕੁਲ।
ਪਹਿਲੇ ਦਿਨ ਆਇਆ, ਮੈਨੂੰ ਮੈਂ ਕਹਿੰਦਾ ਮਲੇਰਕੋਟਲਾ ਮੈਨੂੰ ਦੋ ਢਾਈ ਘੰਟਿਆਂ ਦੇ ਵਿੱਚ ਆਇਆ,
ਹੂੰ।
ਹੂੰ
ਪਰ ਹੁਣ ਆ ਤੇਰਾ ਮਲੇਰਕੋਟਲਾ ਕੱਲ੍ਹ ਵੀ ਆਇਆ ਮੈਂ, ਅੱਜ ਵੀ ਆਇਆ, ਬਸ ਉਹ ਘੰਟੇ ਦੇ ਵਿੱਚ ਆਇਆ, ਜਿਹਦਾ ਵੀ
ਹਾਂਜੀ ਹਾਂ।
ਘੰਟੇ ਦੇ ਵਿੱਚ ਹੀ ਆ ਗਏ।
ਨਹਿਰ ਜੀ ਟੱਪੇ ਮਲੇਰਕੋਟਲੇ ਆ ਗਏ।
ਹਾਂ।
ਬਿਲਕੁਲ ਬਿਲਕੁਲ,
ਪੈਰ ਲੱਗ ਜਾਂਦੀ ਆ ਨਾ ਬਾੜ ਤਾਂ।
ਹਾਂ ਹਾਂ
ਪੈਰ ਲੱਗ ਜਾਂਦੀ ਆ ਬਾਤ।
ਲੈ ਮੈਨੂੰ ਤੂੰ ਇੱਧਰ ਨੂੰ ਕਹਿ ਦੇ ਵੀ
ਪਹਿਲਾਂ ਮੈਂ ਲੋਕੇਸ਼ਨ ਮੰਗਾ ਮੰਗਾ ਕੇ ਆਇਆ।
ਹਾਂ।
ਲੁਧਿਆਣਾ ਲੰਘਣਾਗਾ, ਮੈਨੂੰ ਐ ਹੋਊ ਯਾਰ ਕਿੱਥੇ, ਤੂੰ ਇੱਧਰ ਕਹਿ ਦੇ ਵੀ ਅੰਮ੍ਰਿਤਸਰ ਨੂੰ ਜਾਣਾ, ਮੈਂ ਕਹਿੰਦਾ ਮੈਂ ਹੁਣ ਵਗ ਗਿਆ ਦੋ ਘੰਟਿਆਂ 'ਚ।
ਹਾਂ।
ਹਾਂ।
ਹਾਂ, ਸਹੀ ਆ, ਸਹੀ ਆ।
ਕਿਉਂ ਉੱਥੇ ਜਾਂਦੇ ਕਰਕੇ ਪੱਟੀ ਏਰੀਏ 'ਚ ਜਾਂਦਾ ਸੀ ਕਿ ਮੈਂ ਨਾਲ ਲੈ ਕੇ ਜਾਂਦਾ ਹੁੰਦਾ, ਉਹ ਐਂ ਜੇ ਲੱਗਦਾ ਯਾਰ ਆ ਪਿਆ।
ਗਿੱਲ ਕਿੱਦਾਂ ਦਾ ਦਿੱਤਾ ਮਸ਼ੀਨ ਆ? ਮੈਂ ਬਾਈ ਦਾ ਮੈਂ ਕਹਿੰਦਾ ਅੱਠ ਮਾਡਲ ਨੌ।
ਹੈਲੋ।
ਲੱਗਦੀ ਉਹ ਨਾ, ਮੈਂ ਤਾਂ ਕਹਿ ਕੇ ਹਟਿਆ, ਲੱਗਦੀ ਉਹ ਨੌ ਮਾਡਲ, ਮਸ਼ੀਨ ਸੁਨੱਖੀ ਪੂਰੀ ਆ।
ਹਾਂ ਨਹੀਂ ਤੂੰ ਤੂੰ ਵੀ ਇਹਦੇ ਕਹੀ ਜਾਂਦਾ ਵੀ ਮਾਡਲ ਯਾਰ ਨੜਿਨਵੇਂ ਨੰਦਰਾ ਕਿੱਥੇ
ਨਹੀਂ
ਨਹੀਂ ਨਹੀਂ, ਬਹੁਤ ਸੋਹਣੀ ਮਸ਼ੀਨ ਆ।
ਹੈ ਨਾ ਪਿੱਛੇ ਨੂੰ, ਪਰ ਆਹ ਦੇਖ ਲਾ ਹੁਣ,
ਮੈਨੂੰ ਤਾਂ ਇਹ ਕਿਤੇ ਮੈਨੂੰ ਤਾਂ ਇਹ ਸੀਗਾ ਕਿਤੇ ਨੜਿਨਵੇਂ ਮਾਡਲ ਗਲੀ ਪਈ ਹੋਣੀ ਆ।
ਦੇਖ ਲਾ
ਨਾ ਨਾ ਨਾ
ਹਾਂ, ਸੁਥਰੀ ਆ ਬਾਈ ਮਸ਼ੀਨ ਬਹੁਤ।
ਤੇਰੇ ਸਾਹਮਣੇ ਆ। ਹਾਂ ਬਾਕੀ ਅਮਨਦੀਪ ਬਾਈ, ਅਮਰਦੀਪ ਬਾਈ ਨੇ ਘਰੇ ਰੱਖੀ ਹੋਈ ਦੀ ਹੈ ਨਾ ਇਹ, ਕਹਿੰਦਾ ਵੀ ਮੈਂ ਦੇਣੀ ਨਹੀਂ, ਬਹੁਤ ਔਖਾ।
ਬਿਲਕੁਲ ਬਿਲਕੁਲ
ਪਹਿਲਾਂ ਨਾ ਇੱਕ ਦਿਹਾੜੀ 'ਚ ਬਾਈ ਲਿਆਂਦਾ ਬਾਈ ਲਾਈਨ ਤੇ, ਕਹਿੰਦਾ ਵੀ ਮੈਂ ਘਰੇ ਰੱਖੀ ਹੋਈ ਹੈ ਨਿੰਦਰਾ ਇਹ।
ਬਿਲਕੁਲ, ਇਹ ਗੱਲ ਵੀ ਸਹੀ ਆ।
ਹਾਂ
ਕਹਿ ਕਹਿੰਦੇ ਜਿਵੇਂ ਇਹ ਨੜਿਨਵੇਂ ਮਾਡਲ ਆ, ਕਿਤੋਂ ਦਿਖਾ ਦੇ ਵੀ ਗਲੀ ਪਈ ਹੋਵੇ, ਕਿਉਂਕਿ ਇਹਨੂੰ Dasmesh company ਦੀ ਇੱਕੋ ਹੀ ਗੱਲ ਆ ਵੀ ਆਪਾਂ ਚੀਜ਼ ਨਹੀਂ ਮਾੜੀ ਲਾਉਣੀ।
ਅਮਰਜੀਤ ਤਾਂ ਦੇਣੀ ਹੋਣੀ ਸੀ ਮੰਨਦਾ ਮਸ਼ੀਨ। ਹਾਂਜੀ, ਦਾਗੀ ਹੈ ਉਹ ਨਹੀਂ ਮਸ਼ੀਨ।
ਬੁਢਾਪਾ
ਮਟੀਰੀਅਲ ਬਾਈ ਇੱਕ
ਮਟੀ
ਚੰਗਾ।
ਨੰਬਰ ਲੱਗਿਆ ਹੋਇਆ ਹੈ, ਮਟੀਰੀਅਲ ਕੰਨੀ ਇੱਕ ਨੰਬਰ ਹੈ।
ਇੱਕ ਨੰਬਰ, ਹੁਣ ਤੂੰ ਇੱਕ ਨੰਬਰ ਆ ਗਈ।
ਹਾਂ,
ਕਿਉਂਕਿ ਮੈਂ ਮੰਨ ਲਾ ਇਹਨਾਂ ਨਾਲ ਅੱਜ ਦਾ ਨਹੀਂ ਜੁੜਿਆ,
ਬਿਲਕੁਲ।
ਬਾਕੀ ਬਾਈ ਇੱਕ ਗੱਲ ਹੋਰ ਆ ਨਾ,
ਮੈਂ
ਹਾਂਜੀ।
ਇੱਕ ਗੱਲ ਹੋਰ ਆ, ਜਿਹੜੇ
ਸਤਾਨਵੇਂ ਅਠਾਨਵੇਂ ਦਾ ਅਠਾਨਵੇਂ 'ਚ ਮੈਂ ਟਰੈਕਟਰ ਵਾਲੀ ਕੰਬਾਈਨ ਲਈ ਸੀ ਇਹਨਾਂ ਤੋਂ।
ਠੀਕ ਹੈ ਜੀ।
ਜਾਣੀ ਇਹ ਐਂ ਕਹਿੰਦੇ ਸੀ ਜਿਹੜੀ ਚੀਜ਼ ਟੁੱਟ ਗਈ ਚੱਕ ਲਿਆਇਓ, ਪਰ ਟੁੱਟਦੀ ਹੈ ਹੀ ਨਹੀਂ ਸੀਗੀ।
ਚੱਕ ਲਿਆ ਆ, ਟੁੱਟਦੀ ਉਹ ਹੈ ਨਹੀਂ ਜੀ।
ਪਤਾ ਕੀ ਆ, ਨਾਲੇ ਇੱਕ ਗੱਲ ਹੋਰ ਆ, ਇਹ ਇਹ ਮਸ਼ੀਨ ਦਾ ਇਹ ਜਿਹੜੇ ਵੀਰ ਮਾਲਕ ਲੈ ਗਏ ਤੇ
ਹਾਂਜੀ।
ਹਾਂਜੀ,
ਹਾਂਜੀ।
ਉਹਨਾਂ ਕੋਲੇ ਮਸ਼ੀਨ ਇੱਕ ਬੰਦੇ ਕੋਲੇ ਰਹੀ ਹੈ,
ਹਾਂ,
ਇਹ
ਫਸਟ ਓਨਰ ਆ ਇਹ।
ਪਹਿਲੀ ਪਹਿਲੀ ਪਾਰਟੀ ਮਸ਼ੀਨ ਆ।
ਠੀਕ ਪਹਿਲੀ ਪਾਰਟੀ
ਹਾਂ, ਪਹਿਲੀ ਪਾਰਟੀ ਆ।
ਇਹ ਦੋ ਹੀ ਅਮਰਜੀਤ ਅਮਰਜੀਤ ਬਾਈ ਕੋਲ ਆਈ ਆ।
ਹਾਂ,
ਠੀਕ ਆ, ਨਹੀਂ ਵਧੀਆ ਗਾ।
ਹਾਂ, ਬਾਕੀ ਇੱਕ ਗੱਲ ਹੋਰ ਦੇਖੀ, ਸਭ ਤੋਂ ਬੜੀ ਗੱਲ ਇਹਦੀ ਬਾਈ ਦੀ ਸਿਫਤ ਦੇਖੀ, ਜਿਹੜੀ ਚੀਜ਼ ਦੀ ਗਾਰੰਟੀ ਆ,
ਭਾਗਾਂ ਦਾ ਸੰਦ। ਹੂੰ ਹੂੰ
ਹਾਂ
ਕਹਿੰਦਾ ਵੀ ਜਿਹੜੀ ਚੀਜ਼ ਦੀ ਗਾਰੰਟੀ ਨਿੰਦਰਾ ਦੇਤੀ, ਇਹ ਨਹੀਂ ਹੋਊਗਾ ਵੀ ਤੂੰ ਮੇਰਾ ਮਸ਼ੀਨ ਦੇਣ ਤੱਕ ਮਕਸਦ ਆ।
ਹੂੰ। ਬਿਲਕੁਲ
ਹੈਂ, ਉਹ ਚੀਜ਼ ਜਿਹੜੀ ਮੈਂ ਗਾਰੰਟੀ ਦੇਤੀ ਤੈਨੂੰ ਸੀਜ਼ਨ ਦੇ ਵਿੱਚ ਦਿੱਕਤ ਆ ਗਈ, ਆ ਕੇ ਕੰਪਨੀ ਛੱਡ ਗਈ, ਨਵੀਂ ਲੈ ਜੀ।
ਬਿਲਕੁਲ। ਹਾਂ, ਗੱਲ ਦਾ ਸਵਾਦ ਹੀ ਹੋਊਗਾ।
ਇੱਥੇ ਸਵਾਦ ਆ ਗਿਆ ਬਾਈ ਮਨ।
ਹਾਂ।
ਨਿੰਦਰ, ਗੱਲ ਇਹ ਆ ਵੀ ਦੇਖ ਇਹਨੇ ਅਮਰਜੀਤ ਨੇ ਬੰਦੇ ਜੋੜਨੇ ਨੇ,
ਹੂੰ। ਜੋੜਨੇ ਨੇ,
ਹਾਂ ਸਹੀ ਗੱਲ
ਤੋੜਨੇ ਨਹੀਂ ਹੈਗੇ।
ਤੋੜਨੇ ਨਹੀਂ ਹੈਗੇ।
ਆ।
ਹੁਣ ਜੇ ਤੈਨੂੰ ਇਹ ਮਸ਼ੀਨ ਕਹਿ ਕੇ ਕੁਛ ਨਿਕਲਦੀ ਕੁਛ ਨਿਕਲੂ ਕੁਛ ਹਨਾ, ਫਿਰ ਕੱਲ ਨੂੰ ਤੂੰ ਗਾਹਕ ਲੈ ਕੇ ਆ ਜਾਏਗਾ?
ਬਿਲਕੁਲ। ਹੂੰ, ਨਿਕਲਦੀ ਕੁਛ। ਬਿਲਕੁਲ ਬਿਲਕੁਲ।
ਨਹੀਂ
ਕਦੇ ਨਹੀਂ ਆਉਂਦਾ।
ਬਿਲਕੁਲ ਵੀ ਨਾ ਜੀ ਨਾ,
ਨਹੀਂ, ਸਹੀ ਗੱਲ ਨਹੀਂ, ਉਹ ਆ ਵੀ ਇਹ ਗੱਲ
ਇਹ ਇਹਨਾਂ ਦੀ ਇਹਨਾਂ ਦਾ ਕੁਆਲਿਟੀ ਇਹ ਹੈ ਵੀ ਵੀ ਲੰਬਾ ਸਮਾਂ ਆਪਾਂ ਵਰਤਣਾਗਾ।
ਕੁਆਲਿਟੀ ਉਹ ਇਹ ਆ। ਬਿਲਕੁਲ। ਲੰਬਾ ਸਮਾਂ ਵਰਤਣਾ ਹੈ। ਹਾਂ,
ਜੀ ਜੀ
ਹੁਣ ਲਾ ਲਾ ਵੀ ਅਠਾਨਵੇਂ ਤੋਂ ਲੈ ਕੇ ਚੌਵੀ ਚੱਲ ਪਿਆ, ਛੱਬੀ ਸਾਲ ਹੋ ਗਏ ਮੈਨੂੰ ਇਹਨਾਂ ਨਾਲ ਮਿੱਤਰਤਾ ਪਈ ਨੂੰ, ਕਦੇ ਕੋਈ ਆਪਣਾ ਇਸ ਗੱਲ ਦਾ ਰੌਲਾ ਨਹੀਂ ਪਿਆ ਹੈਗਾ।
ਬਿਲਕੁਲ ਜੀ ਬਿਲਕੁਲ। ਹੂੰ। ਠੀਕ ਆ। ਠੀਕ ਹੈ ਜੀ।
ਜੇ ਜਿਹੜੀ ਗੱਲ ਕਹਿਦੀ ਆਪਣੀ ਗੱਲ ਵੀ ਨਹੀਂ ਮੋੜਦੇ ਹੈਗੇ।
ਬਸ। ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਹੈ, ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਆ।
ਬਿਲਕੁਲ ਬਿਲਕੁਲ।
ਨਹੀਂ ਅਗਲਾ ਅੜ ਕੇ ਖੜ ਜਾਂਦਾ ਵੀ ਅਸੀਂ ਤਾਂ ਇਦੂ ਘੱਟ ਕਰਨੇ ਨਹੀਂ ਯਾਰ।
ਹਾਂ, ਕਰਨੀ ਹੋਣੀ ਹੈਗੀ।
ਠੀਕ ਆ, ਬੰਦੇ ਦਾ ਮਾਣ ਤਾਣ ਰੱਖਦੇ ਨੇ, ਇੱਜ਼ਤ
ਬਿਲਕੁਲ ਜੀ। ਸਹੀ ਗੱਲ ਆ।
ਸਹੀ, ਇਹ ਗੱਲ ਹੈਗੀ ਹੈ
ਕਰਦੇ ਨੇ ਬੰਦੇ ਦੀ।
ਹੂੰ।
ਬਾਈ।
ਠੀਕ ਆ, ਕੋਈ ਐ ਸਵੇਰੇ ਆ ਗਿਆ ਵੀ ਇਹ ਤਾਂ ਨਹੀਂ ਵਿੱਚ ਹੁੰਦਾ, ਅਗਲਾ ਭੁੱਖਾ ਮਰੀ ਜਾਂਦਾ ਖਾਣ
ਬਿਲਕੁਲ। ਹੂੰ।
ਬਾਈ ਕਈ ਕੰਪ ਕਈ ਕੰਪਨੀਆਂ ਦੇ ਵਿੱਚ ਨਾਂ ਦਾ ਕਾਹਨੂੰ ਲੈਣਾ, ਸਾਰੇ ਘੁੰਮਣ, ਕਈ
ਪੀਣ ਨੂੰ
<laughs>
ਕੰਪਨੀਆਂ ਚਾਹ ਵੀ ਨਹੀਂ ਪੁੱਛਦਾ ਅਗਲਾ,
ਨਾ
ਚਾਹ ਵੀ ਨਹੀਂ ਪੁੱਛਦੇ।
ਪਾਣੀ ਵੀ ਬਹੁਤ, ਪਾਣੀ ਵੀ ਦੂਰ ਦੀ
ਨਹੀਂ ਪੁੱਛ,
ਬਿਲਕੁਲ ਬਿਲਕੁਲ ਬਿਲਕੁਲ।
ਗੱਲ ਆ।
ਦੂਰ ਦੀ ਗੱਲ ਆ।
ਇੱਥੇ ਆ ਕੇ ਬਾਅਦ ਚ ਬੈਠੀ ਦਾ।
ਹੂੰ ਹੂੰ ਹੂੰ
ਕੱਲ ਅਸੀਂ ਆਏ ਯਾਰ ਨਾ, ਬਾਈ ਤਾਂ ਹੈ ਨਹੀਂ ਤਾਂ ਦਫ਼ਤਰ ਚ ਆਪਣੇ ਚ, ਅਸੀਂ ਆਏ, ਆਉਂਦਿਆਂ ਨੂੰ ਚਾਹ ਪਾਣੀ, ਜਿਹਦੇ ਪਹਿਲਾਂ ਚਾਹ ਪਾਣੀ, ਬਾਕੀ ਗੱਲਾਂ ਬਾਅਦ ਚ।
ਹੂੰ ਹੂੰ। ਚਾਹ ਪਾਣੀ। ਦੇਖੋ, ਸਤਿਕਾਰ
ਠੀਕ ਆ, ਨਹੀਂ
ਸੌਦੇ ਤਾਂ ਦੁਨੀਆ ਹੀ ਕਰਦੀ ਆ।
ਇਹ ਚੀਜ਼ ਦਾ ਹੁੰਦਾ, ਕੰਮ ਤਾਂ ਚੱਲੀ ਹੋ ਜਾਂਦੇ ਨੇ।
ਇਹ ਚੱਲੀ ਜਾਂਦੇ ਨੇਗੇ,
ਹਾਂ
ਹਾਂ,
ਠੀਕ ਆ ਗਿੱਲ ਬਾਈ,
ਬਹੁਤ ਵਧੀਆ ਬਾਈ, ਮੇਰੇ ਪਸੰਦ ਆ ਮਸ਼ੀਨ, ਬਹੁਤ ਸੋਹਣੀ ਆ ਮਸ਼ੀਨ।
ਪਸੰਦ ਆ।
ਮੁਬਾਰਕਾਂ ਤੈਨੂੰ, ਪਰਮਾਤਮਾ ਵਾਧਾ ਕਰੇ।
ਹੋਰ ਦੱਸ, ਬਾਈ ਨੇ ਤਾਂ ਇਹ ਵੀ ਆਫਰ ਲਾਤੀ, ਕਹਿੰਦਾ ਜਿੱਦਾਂ ਨਿੰਦਰਾ ਦੇਣੀ ਆ
ਹਾਂ ਵੀ ਭਾਈ ਮੈਨੂੰ ਇਹ ਨਹੀਂ।
ਵੀ ਮੈਂ ਫੇਰ ਬੈਠਾ, ਮੈਨੂੰ ਹੀ ਦੇਣੀ ਆ, ਹੋਰ ਨੂੰ ਨਹੀਂ ਦੇਣੀ।
ਬਿਲਕੁਲ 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 ਬਿਲਕੁਲ।
ਹੂੰ, ਜੇ ਚੀਜ਼ ਚੰਗੀ ਆ ਬਾਈ ਤਾਂ ਹੀ ਚਾਹੁੰਦਾ ਅਗਲਾ।
ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ।
ਸਹੀ ਗੱਲ ਆ।
ਬਹੁਤ ਸੋਹਣੀ ਮਸ਼ੀਨ ਆ।
ਗੱਲ ਮੈਂ ਤਾਂ ਕਹਿਣਾ ਕਹਿ ਕਹਾ ਕੇ ਹੁਣ ਕਟਰ ਵੀ ਦਵਾ ਦਈਏ ਮੱਕੀ ਵਾਲਾ ਨਿੰਦਰ ਨੇ।
ਕਟਰ ਦੇਣਾ ਬਾਈ ਨਿੰਦਰ ਨੂੰ, ਮੈਂ ਤਾਂ ਕਹਿੰਦਾ ਉੱਥੇ ਵੀ ਕਿਹਾ ਇਹਨੂੰ, ਜਿੱਥੇ ਆਪਾਂ ਬੈਠੇ ਸੀ ਉਹਨੂੰ ਖਾਣ ਦੇ ਵੀ ਦੇ ਦਈਏ।
ਹਾਂ, ਅੱਜ ਇਕੱਠੇ ਹੋਏ ਵਈ ਆਪਾਂ, ਕੋਈ ਕਟਰ ਦੇ ਦਈਏ ਨਾਲ ਹੀ।
ਹਾਂ, ਕਟਰ ਦੇ ਦਈਏ ਨਾਲ ਦੀ ਨਾਲ। ਬਿਲਕੁਲ ਬਿਲਕੁਲ ਬਿਲਕੁਲ।
ਹੈਂ ਕਿਉਂ ਨਿੰਦਰਾ,
ਹਾਂ ਹਾਂ,
ਠੀਕ ਹੈ
ਇਹ ਏਰੀਆ ਤੇਰੇ ਕੋਲੇ ਹੈਗਾ ਗਾ।
ਬਿਲਕੁਲ।
ਠੀਕ ਹੈ, ਜਿਵੇਂ ਵੀਰੇ ਤੁਹਾਡੀ ਇੱਛਾ, ਬੜੇ ਭਾਈ ਕਰਨੀ ਕੋਈ ਚੱਕਰ
ਇਹ ਬਾਈ ਭਾਗਾਂ ਵਾਲਾ ਟਾਈਮ ਹੁੰਦਾ ਏ, ਅੱਜ ਉਹ ਦਿਨ ਚੜਿਆ ਏ ਜਿਹਨੂੰ ਕਹਿ ਦਈਏ ਵੀ ਨਾ ਤਾਂ ਆਪਾਂ ਧੱਕੇ ਨਾਲ ਲਿਆ ਸਕਦੇ ਹਾਂ, ਇਹ ਕੁਦਰਤੀ ਹੁੰਦਾ।
ਹਾਂਜੀ,
ਪਿੱਛੇ ਮੈਂ ਨੰਦਰ ਨੂੰ ਦੰਦਾ ਦੰਦਾ ਮਸ਼ੀਨ ਲੈ ਕੇ ਨਹੀਂ ਗਿਆ,
ਜ਼ੋਰ ਲਾ ਕੇ ਲੈ ਲੈ। ਇਹਨੇ ਵੀ, ਇਹਦੇ ਕੋਲ ਗਹੀਰ ਮਸ਼ੀਨ ਆਈ,
ਠੀਕ
ਚੌਦਾਂ ਮਾਡਲ।
ਇਹਨੇ ਇਹਨੇ ਮੈਨੂੰ
ਠੀਕ ਆ,
ਹਾਂ, ਮੈਂ ਕਿਹਾ ਲੈ ਜਾ।
ਐ ਕਹਿਣਾ ਨਿੰਦਰਾ ਮਸ਼ੀਨ ਬਹੁਤ ਕੰਮ ਦੀ ਆਈ ਹੋਈ ਆ, ਵੀ
<laughs>
ਠੀਕ ਆ,
ਰੁਪਈਏ ਦੀ ਗੱਲ ਨਾ ਮੇਰੇ ਨਾਲ ਕੋਈ ਵੀ ਕਰੀ,
ਹੂੰ, ਤੂੰ ਮਸ਼ੀਨ ਲੈ ਜਾ।
ਹਾਂ
ਮਸ਼ੀਨ ਲੈ ਜਾ, ਸੀਜ਼ਨ ਲਾ ਕੇ ਜਿਹੜਾ ਕੋ ਦੇਣਾ ਦੇ ਦੀ,
ਹਾਂ ਹਾਂ
ਠੀਕ ਆ,
ਵੀ ਲੋਨ ਆ ਥੋੜਾ ਜਿਹਾ ਤਿੰਨ ਚਾਰ ਲੱਖ ਰੁਪਇਆ ਉਹ ਉਹ ਲਾ ਦੀ, ਮੈਨੂੰ ਜਿਹੜਾ ਕੋ ਦੇਣਾ ਦੇ ਦੀ,
ਹਾਂ, ਉਹ ਲਾ ਲਈ, ਕੋਈ ਗੱਲ ਨਹੀਂ, ਦੇ ਦੀ।
ਠੀਕ ਆ,
ਕੋਈ ਫਰਕ ਨਹੀਂ ਮੈਨੂੰ, ਕੋਈ ਵੀ ਕੋਈ ਚੱਕਰ ਨਹੀਂ, ਭੈਣ ਭੈਣ ਭਰਾਈਆਂ
ਹਾਂ, ਇਹ ਸਮਾਂ ਨਹੀਂ ਦੀ ਉਸ ਟਾਈਮ, ਉਹ
ਠੀਕ।
ਪਰ ਹਾਂ ਬਸ
ਸਮਾਂ ਨਹੀਂ ਦੀ, ਸਮਾਂ ਅੱਜ ਆ ਗਿਆ।
ਸਮਾਂ ਅੱਜ ਆਇਆ।
ਗੱਲ ਸਮੇਂ ਦੀ ਆ,
ਹਾਂ, ਸਮਾਂ ਅੱਜ ਆ ਗਿਆ।
ਠੀਕ ਆ,
ਬਿਲਕੁਲ ਬਿਲਕੁਲ।
ਗੱਲ ਸਮੇਂ ਦੀ ਆ ਬਾਈ ਸਾਰੀ।
ਹਾਂ,
ਜਦੋਂ ਆਪਾਂ ਕਹਿ ਦਈਏ ਵੀ ਯਾਰ ਉਹ ਚੀਜ਼ ਮੇਰੇ ਕੋਲੇ ਖੜੀ ਆ।
ਬਿਲਕੁਲ।
ਊਂ ਤਾਂ ਆਪਾਂ ਪਿੰਡ 'ਚ ਕਹੀ ਕਹੀ ਜਾਂਦੇ ਨੇ ਵੀ ਵੇਚਣੀ ਆ ਵੇਚਣੀ ਆ, ਜਿੱਦਣੇ ਵਿਕ ਜੇ ਉਦਣੇ ਉਹ ਆ ਕੇ ਕਹਿੰਦੇ ਨੇ ਯਾਰ ਮੈਂ ਲੈ ਲੈਂਦਾ, ਇੰਨੇ ਦੀ ਮੈਂ ਰੱਖ ਲੈਂਦਾ, ਇੰਨੇ ਦਾ ਉਹ ਕਰ ਲੈਂਦਾ, ਪਰ ਉਹ ਸਮਾਂ ਹੁੰਦਾ ਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਯਾਰ ਮੈਂ ਲੈਣੀ ਸੀ, ਮੈਨੂੰ ਨਹੀਂ ਦੱਸਿਆ। ਸਹੀ ਗੱਲ ਆ, ਸਹੀ ਗੱਲ ਆ। ਬਿਲਕੁਲ ਜੀ ਬਿਲਕੁਲ।
ਠੀਕ ਆ, ਚਲੋ ਤੰਦਰੁਸਤੀਆਂ ਬਖਸ਼ੇ ਹਨਾ ਨਿੰਦਰ ਨੂੰ, ਵਾਧਾ ਕਰੇ ਹਨਾ।
ਹਾਂ ਹਾਂ ਹਾਂਜੀ, ਪਰਮਾਤਮਾ ਵਾਧਾ ਕਰੇ। ਹਾਂਜੀ ਹਾਂ। ਹਾਂ, ਮੁਬਾਰਕਾਂ ਵੀਰੇ।
ਚੰਗਾ ਵੀ ਨਿੰਦਰ, ਵਧਾਈਆਂ ਤੈਨੂੰ ਦੁਬਾਰੇ ਦੁਬਾਰੇ
ਠੀਕ ਹੈ
ਹਾਂ,
ਬਹੁਤ
ਜੀ, ਬਹੁਤ ਬਹੁਤ
ਬਹੁਤ ਬਹੁਤ
ਬਹੁਤ ਭਰਾ,
ਬਹੁਤ ਤੁਹਾਨੂੰ ਜ਼ਿਆਦਾ ਜੀ
ਮੁਬਾਰਕਾਂ,
ਤੈਨੂੰ
ਭੈਣ ਭਾਈਆਂ ਨੂੰ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਇੱਕ ਤੋਂ ਦਸ ਹੁੰਦੀਆਂ ਨੂੰ ਟਾਈਮ ਹੀ ਨਾ ਲੱਗੇ।
ਹਾਂਜੀ ਹਾਂ, ਬਿਲਕੁਲ ਜੀ
ਸਹੀ ਗੱਲ ਆ ਵੀਰੇ,
ਠੀਕ ਹੈ ਨਾ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਮਿਹਨਤ ਵੀਰੇ ਤੈਨੂੰ ਪਤਾ ਹੀ ਆਪਾਂ ਤਾਂ ਮਿਹਨਤ ਵਾਲੇ ਬੰਦੇ ਆ ਨਾ, ਆਪ ਵੀ ਆਲ ਇੰਡੀਆ ਘੁੰਮਣ ਵਾਲੇ ਬੰਦੇ ਆ।
ਹਾਂ, ਬਿਲਕੁਲ ਜੀ ਬਿਲਕੁਲ।
ਸਹੀ ਗੱਲ ਆ।
ਵੀ ਚਲੋ ਬਾਈ ਦਾ ਧੰਨਵਾਦ ਅਮਰਦੀਪ ਦਾ ਬਹੁਤ, ਜਿਹੜੀ ਮਸ਼ੀਨ ਵਧੀਆ ਹੈ ਨਾ ਆਪਾਂ ਨੂੰ ਮਿਲ
ਹਾਂਜੀ ਹਾਂਜੀ,
ਮਿਲ ਗਈ।
ਗਈ ਹੈ ਨਾ, ਵੀ
ਹਾਂ
ਬਿਲਕੁਲ ਜੀ ਬਿਲਕੁਲ।
ਜਿੰਨਾ ਕੁ ਆਪਣਾ ਬਜਟ ਤਾ ਉਹਦੇ ਵਿੱਚ ਹੀ ਆਪਣਾ ਸਰਕਲ ਘੁੰਮ ਗਿਆ ਨਾ।
ਹਾਂਜੀ। ਸਰਕਲ ਘੁੰਮ ਗਿਆ, ਸਰਕਲ।
ਹਾਂ,
ਚਾਦਰ ਗਿੱਲ ਚਾਦਰ ਦੇ ਪੈਰ ਬਾਹਰ ਕਰੇ ਵੀ ਨੰਗੇ ਰਹਿ ਜਾਂਦੇ ਆ ਹਨਾ।
ਹਾਂ, ਨਾ ਨਾ, ਉਹ ਉਹ ਵੀ ਲੋਟ ਨਹੀਂ ਸਾਲਾ। ਹਾਂ,
ਹਾਂ ਵੀ ਇਹ ਚੱਕ ਸਿਸਟਮ ਆ, ਜਾਂ ਪਿਛਲੇ ਸਾਲ ਤੋਂ ਮਸ਼ੀਨ ਅੰਦਰ ਨੇ ਮਸ਼ੀਨ ਆਪਣੇ ਬਾਪ ਬਾਹਰ ਤੀ ਉਹ, ਆਪਾਂ ਦੂਜੀ ਗੱਲ ਨਹੀਂ ਕਰੀ ਤੇ ਮਸ਼ੀਨ ਵੀ ਦਵਾਈ ਦਵਾਈ ਫਿਰ ਉਹ ਪੁੱਛ
ਬਿਲਕੁਲ। ਹਾਂ, ਬਿਲਕੁਲ। ਹਾਂ, ਦੂਜੀ ਗੱਲ ਨਹੀਂ ਕੀਤੀ। ਹਾਂ ਬਿਲਕੁਲ, ਫਿਰ ਬਾਈ ਨਹੀਂ ਬਕਾਈ,
ਠੀਕ ਆ,
ਮੈਂ ਹੀ ਬਕਾਈ, ਮੈਂ ਕਿਹਾ ਨਹੀਂ ਮੈਂ ਇੱਥੇ ਨਹੀਂ ਲਈ ਜਾਣੀ, ਵੀ ਮੈਂ ਗਾਹਾਂ ਦਵਾ ਦਿੰਦਾ।
ਬਾਈ ਰਹੀਓ ਗਈ ਆ ਬਾਹਰ।
ਠੀਕ ਆ,
ਹਾਂ ਬਿਲਕੁਲ ਜੀ, ਬਿਲਕੁਲ।
ਹੂੰ
ਹਾਂਜੀ
ਚਲੋ
ਵਧੀਆ ਚੱਲੀ ਬੰਦਿਆਂ ਕੋਲ ਮਸ਼ੀਨ ਉਹਨਾਂ ਕੋਲ ਵੀ, ਔਰ
ਹਾਂਜੀ।
ਠੀਕ ਆ।
ਉਹ ਬੰਦੇ ਇਹੋ ਜਿਹੇ ਬੰਦੇ ਵਧੀਆ ਟੱਕਰੇ।
ਹੂੰ
ਹਾਂਜੀ,
ਇਹ ਕਹਿੰਦਾ ਵੀ ਲੋਨ ਵੀ ਹਨਾ ਜ਼ਿੰਮੇਵਾਰੀ ਵਾਲੇ ਬੰਦੇ
ਹਾਂ,
ਹੂੰ।
ਨੇ ਦੇਣਾ। ਮੈਂ ਕਿਹਾ ਮੇਰੀ ਜ਼ਿੰਮੇਵਾਰੀ ਹੈ ਤੂੰ ਲੋਨ ਤੇ ਦੇ।
ਠੀਕ ਆ,
ਉਹ ਬਹੁਤ ਨਾ ਵਿਚਾਰਾ ਸੀਜ਼ਨ ਲਾਇਆ ਕਣਕ ਦਾ,
ਵਿਚਾਰੇ ਕਲੀਅਰ ਕਰ ਗਏ। ਹਾਂ,
ਹਾਂ
ਉਹ ਇਹਦੇ ਕੋਲ ਇਹਦੇ ਕੋਲ ਫੋਨ ਨਹੀਂ, ਫੋਨ ਇਹਨੇ ਕਰਨਾ ਚਾਹੀਦਾ ਇਹਨੂੰ, ਉਹ ਉਲਟੇ ਉਹ ਫੋਨ ਕਰਨ ਬਾਈ
ਹਾਂ,
ਆਲ ਟਾਈਮ ਮੈਨੂੰ ਫੋਨ ਕਰਕੇ।
ਗਿੱਲ ਦਾ ਨੰਬਰ ਦੇ, ਲੋਨ ਕਲੀਅਰ ਕਰਨਾ।
ਆਹੀ ਹੁੰਦਾ ਕੰਮ।
ਹਾਂਜੀ, ਸਹੀ ਆ।
ਹਾਂ ਜੀ,
ਬਿਲਕੁਲ ਜੀ ਬਿਲਕੁਲ।
ਹਾਂ, ਠੀਕ ਆ, ਚੰਗਾ ਬਾਈ,
ਹਾਂਜੀ,
ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ। ਠੀਕ,
ਚੰਗਾ, ਵਧਾਈਆਂ ਭਾਈ ਤੈਨੂੰ।
ਮੁਬਾਰਕਾਂ।
ਚੱਲ ਰਾਜੂ ਕਾ ਸਟਾਰਟ ਹੋਏ।